ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਜੋ ਸਾਂਝਾ ਕਰਨਾ ਹੈ, ਊਧੋ, ਊੜੇ ਨੂੰ ਔਂਕੜ ਧੱਦਾ, ਊੜੇ ਨੂੰ ਔਂਕੜ, ਊਧੋ ਜਾਂ ਊਂਧੋ, ਇਹਦਾ ਪਾਠ ਕਿਵੇਂ ਕਰਨਾ ਹੈ? ਆਓ ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਜਿਹੜੀਆਂ ਸਾਂਝੀਆਂ ਕਰੀਏ। ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਂਦਾ ਹੈ। ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਸੋ ਜਰੂਰ ਸਬਸਕ੍ਰਾਈਬ ਕਰੋ, ਚੈਨਲ ਨੂੰ ਸ਼ੇਅਰ ਕਰੋ। ਆਓ ਊਧੋ ਸ਼ਬਦ, ਕਦੋਂ ਇਹਨੂੰ ਊਂਧੋ ਪੜ੍ਹਨਾ ਹੈ, ਕਦੋਂ ਊਧੋ ਪੜ੍ਹਨਾ ਹੈ। ਗੁਰਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਤੇਰਾਂ ਸੌ ਬਾਨਵੇਂ ਦੇ ਉੱਤੇ ਭੱਟਾਂ ਦੇ ਸਵਈਏ ਹਨ। ਉਹਨਾਂ ਸਵਈਆਂ ਦੇ ਵਿੱਚ ਗੁਰੂ ਅਮਰਦਾਸ ਪਰਥਾਏ ਭੱਟ ਜਿਹੜੇ ਨੇ ਸਤਿਗੁਰ ਦੀ ਵਡਿਆਈ ਕਰਦੇ ਨੇ। ਕੱਲ ਸਹਾਰ ਜਿਵੇਂ ਜਲਪ ਹੈ, ਕੱਲ ਸਹਾਰ ਕਵੀ ਸਤਿਗੁਰ ਦੀ ਵਡਿਆਈ ਕਰਦੇ ਹੋਇਆਂ ਇਹ ਗੱਲ ਕਹਿੰਦਾ ਕਿ ਹੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਜਿਸ ਨਾਮ ਨੂੰ ਸਿਮਰ ਕੇ ਨੌ ਨਾਥ ਸ਼ਿਵ ਸਨਕਾਦਿਕ ਆਦਿਕ ਇਸ ਸੰਸਾਰ ਸਮੁੰਦਰ ਤੋਂ ਤਰ ਗਏ, ਸੋਈ ਨਾਮ ਸਿਵਰ ਨਵਨਾਥ ਨਿਰੰਜਨ ਸ਼ਿਵ ਸੁਨਕਾਦ ਸਮੁੰਦਰਿਆ। ਔਰ ਚੌਰਾਸੀ ਸਿੱਧ ਬੁੱਧ ਅੰਬਰੀਕ ਇਹ ਸਾਰੇ ਸੰਸਾਰ ਸਾਗਰ ਤੋਂ ਤਰ ਗਏ। ਚੌਰਾਸੀ ਸਿੱਧ ਬੁੱਧ ਜਿਤ ਰਾਤੇ ਅੰਬਰੀਕ ਭਵਜਲ ਤਰਿਆ। ਫਿਰ ਅੱਗੇ ਕਹਿੰਦੇ ਊਧੋ ਅਕਰੂਰ ਤਿਲੋਚਨ ਨਾਮਾ ਕਲ ਕਬੀਰ ਕਿਲ ਵਿਖ ਹਰਿਆ। ਇੱਥੇ ਸ਼ਬਦ ਊੜੇ ਨੂੰ ਔਂਕੜ ਧੱਦਾ ਊੜੇ ਨੂੰ ਔਂਕੜ ਊਧੋ, ਇੱਥੇ ਇਸ ਨੂੰ ਪਾਠ ਅਸੀਂ ਊਧੋ ਜਾਂ ਊਂਧੋ ਨਹੀਂ ਕਰਨਾ ਹੈ। ਤੋ ਇੱਥੇ ਸ਼ਬਦ ਹੈ, ਜਿਵੇਂ ਮੈਂ ਪਹਿਲੇ ਕਿਹਾ ਸੀ ਊਂਧੋ ਊਧੋ ਕਿਵੇਂ ਅਸੀਂ ਗੁਰਬਾਣੀ ਦੇ ਵਿੱਚੋਂ ਪੜ੍ਹਨਾ। ਇੱਥੇ ਸ਼ਬਦ ਹੈ ਊਧੋ। ਕ੍ਰਿਸ਼ਨ ਜੀ ਦਾ ਭਗਤ ਸੀ, ਗੁਰੂ ਅਮਰਦਾਸ ਦੀ ਵਡਿਆਈ ਕਰਦਿਆਂ ਜੋ ਕਵੀ ਹੈ ਉਹ ਇਹ ਗੱਲ ਆਖਦਾ ਕਿ ਜਿਸ ਨਾਮ ਨੂੰ ਸਿਮਰ ਕੇ ਊਧੋ, ਕ੍ਰਿਸ਼ਨ ਜੀ ਦਾ ਭਗਤ ਅਕਰੂਰ ਤੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਤਿਰਲੋਚਨ ਔਰ ਬਾਬਾ ਕਬੀਰ, ਇਹਨਾਂ ਸਾਰਿਆਂ ਦੇ ਨਾਮ ਜਪ ਕੇ ਪਾਪ ਦੂਰ ਹੋ ਗਏ। ਐਸੇ ਪਰਮੇਸ਼ਰ ਦਾ ਨਾਮ, ਐਸੇ ਮਾਲਕ ਦਾ ਨਾਮ, ਸੋਈ ਅਛਲ ਭਗਤਹਾਂ ਭਵ ਤਾਰਨ, ਭੱਬਾ ਗੱਗਾ ਤੱਤਾ ਹਾਹਾ, ਇਹਨੂੰ ਭਗਤ ਹੈ ਪਾਠ ਕੀਤਾ ਜਾਂਦਾ। ਪਰ ਅੱਜ ਕੱਲ੍ਹ ਜਿਵੇਂ ਗੁਰਬਾਣੀ ਦੇ ਵਿੱਚੋਂ ਹੀ ਗੁਰਬਾਣੀ ਨੂੰ ਸਿੱਖ ਕੇ ਬਾਣੀ ਪੜ੍ਹਨ ਦਾ ਜੋ ਨਵਾਂ ਤਰੀਕਾ ਗੁਰਬਾਣੀ ਪੜ੍ਹਨ ਦਾ ਲੋਕਾਂ ਅੱਗੇ ਰੱਖਿਆ ਜਾ ਰਿਹਾ, ਸੰਗਤਾਂ ਅੱਗੇ ਰੱਖਿਆ ਜਾ ਰਿਹਾ, ਉਹਦੇ ਮੁਤਾਬਕ ਇਸ ਪਾਠ ਨੂੰ ਭਗਤਹਾਂ, ਜਿਵੇਂ ਅਸੀਂ ਆਨੰਦ ਸਾਹਿਬ ਵਿੱਚ ਪੜ੍ਹਦੇ ਹਾਂ ਨਾ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਭੱਬਾ ਗੱਗਾ ਤੱਤੇ ਨੂੰ ਕੰਨਾ ਹਾਹਾ ਬਹੁਵਚਨ ਹੈ। ਉੱਥੇ ਗੁਰੂ ਅਮਰਦਾਸ ਜੀ ਨੇ ਭਗਤਾਂ ਸ਼ਬਦ ਲਿਖਿਆ ਹੋਇਆ ਹੈ। ਤੋ ਇੱਥੇ ਵੀ ਸੋਈ ਨਾਮ ਅਛਲ ਭਗਤਾਂ ਭਵ ਤਾਰਨ ਅਮਰਦਾਸ ਗੁਰ ਕੋ ਫੁਰਿਆ। ਉਹੀ ਪਰਮਾਤਮਾ ਦਾ ਨਾਮ, ਪਰਮੇਸ਼ਰ ਦਾ ਨਾਮ ਜਿਹੜਾ ਸੰਸਾਰ ਸਮੁੰਦਰ ਤੇ ਪਾਰ ਕਰਨ ਵਾਲਾ, ਉਹ ਗੁਰੂ ਅਮਰਦਾਸ ਦੇ ਅੰਦਰ ਵੀ ਫੁਰਿਆ, ਪ੍ਰਗਟ ਹੋਇਆ। ਇਸ ਤਰੀਕੇ ਦੇ ਨਾਲ ਇੱਥੇ ਪਾਠ ਹੈ ਊਧੋ। ਇੱਥੇ ਊਧੋ ਜਾਂ ਉਂਦੋ ਪਾਠ ਨਹੀਂ ਕਰਨਾ, ਊਧੋ ਊਧੋ ਕ੍ਰਿਸ਼ਨ ਜੀ ਦੇ ਭਗਤ ਦਾ ਜ਼ਿਕਰ ਹੈ। ਸੋ ਅੱਗੇ ਇੱਕ ਪੰਕਤੀ ਹੋਰ ਸਾਂਝੀ ਕਰਦੇ ਹਾਂ। ਇਹ ਗੁਰੂ ਨਾਨਕ ਸਾਹਿਬ ਜੀ ਦੀ ਹੈ ਸੋਰਠ ਰਾਗ ਦੇ ਵਿੱਚ। ਹੁਕਮੈ ਅੰਦਰ ਨਿੰਮਿਆ ਪਿਆਰੇ, ਹੁਕਮੈ ਉਦਰ ਮਝਾਰ। ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਮਾਂ ਦੇ ਪੇਟ ਵਿੱਚ ਆਇਆ। ਦਸ ਮਹੀਨੇ ਉਦਰ ਦੇ ਵਿੱਚ, ਮਾਂ ਦੇ ਪੇਟ ਦੇ ਵਿੱਚ, ਮਝਾਰ ਮਤਲਬ ਵਿੱਚ ਜੀਵ ਆ ਕੇ ਟਿਕਿਆ। ਹੁਕਮੈ ਅੰਦਰ ਜੰਮਿਆ ਪਿਆਰੇ, ਫਿਰ ਉਹਦਾ ਹੁਕਮ ਹੋਇਆ, ਇਹਦਾ ਸੰਸਾਰ ਦੇ ਵਿੱਚ ਜਨਮ ਹੋ ਗਿਆ। ਊਧਉ ਸਿਰ ਕੈ ਭਾਰ, ਇੱਥੇ ਪਾਠ ਹੈ ਊਧਉ, ਊਧਉ ਹੁੰਦਾ ਉਲਟਾ, ਉਲਟਾ ਸਿਰ ਦੇ ਭਾਰ ਹੋ ਕੇ ਸੰਸਾਰ ਵਿੱਚ ਇਸ ਦਾ ਜਨਮ ਹੋਇਆ। ਗੁਰਮੁਖ ਦਰਗਾਹ ਜਾਣੀਐ ਪਿਆਰੇ, ਜਿਵੇਂ ਭਗਤਾਂ ਪਾਠ ਅਸੀਂ ਕੀਤਾ, ਇੱਥੇ ਪਾਠ ਵੀ ਦਰਗਾਹ ਹੀ ਕਰਨਾ ਹੈ। ਦੱਦਾ ਰਾਰਾ ਗੱਗਾ ਹਾਹਾ, ਇਹਨੂੰ ਆਮ ਦਰਗਹਿ ਪੜ੍ਹਿਆ ਜਾਂਦਾ ਹੈ, ਜੋ ਪੁਰਾਣਾ ਪਾਠ ਕਰਨ ਦਾ ਇੱਕ ਤਰੀਕਾ ਸੀ, ਪਰੰਪਰਾ ਸੀ ਉਹਦੇ ਮੁਤਾਬਕ। ਪਰ ਜੋ ਅੱਜ ਕੱਲ੍ਹ ਨਵੀਂ ਖੋਜ ਗੁਰਬਾਣੀ ਦੇ ਵਿੱਚੋਂ, ਬਾਹਰੋਂ ਨਹੀਂ, ਗੁਰਬਾਣੀ ਦੇ ਵਿੱਚੋਂ ਹੀ ਕੀਤੀ ਜਾ ਰਹੀ ਹੈ, ਇਸ ਪਾਠ ਨੂੰ ਦਰਗਾਹ ਪੜ੍ਹਨਾ ਹੈ।
ਦੱਦਾ ਰਾਰਾ ਗੱਗਾ ਹਾਹਾ, ਦਰਗਾਹ ਕੰਨਾ ਲਾ ਕੇ ਹਲਕਾ ਜਿਹਾ। ਸੋ ਗੁਰਮੁਖ ਦਰਗਾਹ ਜਾਣੀਐ ਪਿਆਰੇ, ਚੱਲੈ ਕਾਰਜ ਸਾਰਾ। ਉਂਝ ਵੀ ਦਰਗਾਹ ਹੀ ਸ਼ਬਦ ਹੁੰਦਾ ਹੈ, ਦਰਗਾਹ ਸ਼ਬਦ ਨਹੀਂ ਹੁੰਦਾ। ਮੁਸਲਮਾਨ ਭਰਾਵਾਂ ਨੂੰ ਜੇ ਪੁੱਛੀਏ ਤਾਂ ਉਹ ਦਰਗਾਹ ਕਹਿਣਗੇ, ਦਰਗਾਹ ਨਹੀਂ ਕਹਿਣਗੇ। ਤੋ ਦਰਗਾਹ ਪਾਠ ਜਿਹੜਾ ਹੈ, ਸਤਿਗੁਰੂ ਕਹਿੰਦੇ ਨੇ ਗੁਰਮੁਖ ਸੰਸਾਰ ਦੇ ਵਿੱਚ ਆ ਕੇ ਇਸ ਗੱਲ ਨੂੰ ਜਾਣ ਲੈਂਦਾ ਹੈ ਕਿ ਕਿਸ ਮਨੋਰਥ ਵਾਸਤੇ ਸੰਸਾਰ ਵਿੱਚ ਆਇਆ ਹੈ। ਸੋ ਉਹ ਨਾਮ ਜਪ ਕੇ ਪਰਮਾਤਮਾ ਨੂੰ ਚੇਤੇ ਕਰਕੇ ਆਪਣਾ ਕਾਰਜ ਸਵਾਰ ਲੈਂਦਾ ਹੈ। ਸੋ ਇਸ ਤਰ੍ਹਾਂ ਜਦੋਂ ਸਤਿਗੁਰੂ ਜੀ ਨੇ ਊਧੋ ਭਗਤ ਦੀ ਗੱਲ ਕੀਤੀ, ਉੱਥੇ ਪਾਠ ਊਧੋ ਊਧੋ, ਤੇ ਜਿੱਥੇ ਉਲਟਾ ਲਟਕਣ ਦੀ ਗੱਲ ਕੀਤੀ ਉੱਥੇ ਪਾਠ ਊਂਧੋ। ਇਸ ਤਰੀਕੇ ਦੇ ਨਾਲ ਊਂਧੋ ਪਾਠ, ਊਂਧੋ ਸਿਰ ਕੈ ਭਾਰ, ਊਧੋ ਅਕਰੂਰ ਤਿਲੋਚਨ ਨਾਮਾ। ਇਸ ਤਰ੍ਹਾਂ ਗੁਰਬਾਣੀ ਦੇ ਵਿੱਚੋਂ ਗੁਰਬਾਣੀ ਨੂੰ ਸਿੱਖ ਕੇ ਅਸਾਂ ਨੇ ਗੁਰਬਾਣੀ ਦਾ ਪਾਠ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।